ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਖੇਤੀ ਕਾਨੂੰਨ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਨੇ। ਹੱਡ ਕੰਬਾਊ ਠੰਡ 'ਚ ਦੇਸ਼ ਦੇ ਲੋਕ ਸੜਕਾਂ ਤੇ ਬੈਠੇ ਨੇ। ਇਹ ਸ਼ਬਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ 'ਚ ਲਿਖੇ ਨੇ, ਜੋ ਉਹਨਾਂ ਨੇ ਰਾਸ਼ਟਰਪਤੀ ਨੂੰ ਲਿਖੀ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਪਦਮ ਵਿਭੂਸ਼ਣ ਸਨਮਾਨ ਵਾਪਸ ਕਰ ਦਿੱਤਾ ਹੈ। ਅਕਾਲੀ ਦਲ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਪਰਦੇ ਦੇ ਪਿੱਛੇ ਰਹਿ ਕੇ ਇਹਨਾਂ ਨੇ ਵੱਡਾ ਸਿਆਸੀ ਕਾਰਡ ਖੇਡਿਆ। ਪ੍ਰਕਾਸ਼ ਸਿੰਘ ਬਾਦਲ ਨੇ ਪਦਮ ਵਿਭੂਸ਼ਣ ਵਾਪਸ ਕਰ ਦਿੱਤਾ ਹੈ। ਸਾਲ 2015 ਚ ਉਹਨਾਂ ਨੂੰ ਇਹ ਸਨਮਾਨ ਮਿਲਿਆ ਸੀ। ਬਾਦਲ ਸਾਹਿਬ ਨੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੂੰ ਤਕਰੀਬਨ 3 ਪੰਨਿਆਂ ਦੀ ਚਿੱਠੀ ਲਿਖੀ, ਖੇਤੀ ਕਾਨੂੰਨਾਂ ਦਾ ਵਿਰੋਧ ਕੀਤਾ, ਕਿਸਾਨਾਂ ਤੇ ਐਕਸ਼ਨ ਦੀ ਨਿੰਦਾ ਕੀਤੀ। ਲਿਖਿਆ ਕਿ ਮੈਂ ਇੰਨਾ ਗਰੀਬ ਮਹਿਸੂਸ ਕਰ ਰਿਹਾ ਕਿ ਕਿਸਾਨਾਂ ਲਈ ਕੁਰਬਾਨ ਕਰਨ ਲਈ ਮੇਰੇ ਕੋਲ ਕੁਝ ਹੋਰ ਨਹੀਂ ਹੈ। ਮੈਂ ਜੋ ਵੀ ਹਾਂ ਕਿਸਾਨਾਂ ਦੀ ਵਜ੍ਹਾ ਨਾਲ ਹਾਂ। ਅਜਿਹੇ 'ਚ ਜੇਕਰ ਕਿਸਾਨਾਂ ਦਾ ਅਪਮਾਨ ਹੋ ਰਿਹਾ ਹੈ ਤਾਂ ਕਿਸੇ ਤਰ੍ਹਾਂ ਦਾ ਸਨਮਾਨ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਕਿਸਾਨਾਂ ਦਾ ਖੇਤੀ ਅੰਦੋਲਨ ਸਿਰਫ ਪੰਜਾਬ ਤੇ ਭਾਰਤ 'ਚ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਸੁਰਖੀਆਂ ਬਣਿਆ ਹੋਇਆ ਹੈ। ਕਿਸਾਨ ਹਾਲਾਂਕਿ ਕਿਸੇ ਵੀ ਸਿਆਸੀ ਪਾਰਟੀ ਦਾ ਸਪੋਰਟ ਨਹੀਂ ਲੈ ਰਹੇ, ਪਰ ਸਿਆਸਤਦਾਨ ਕਿਸਾਨਾਂ ਦੇ ਸਹਾਰੇ ਤੋਂ ਬਿਨਾਂ ਭਲਾ ਕਿਵੇਂ ਚੱਲ ਸਕਦੇ ਨੇ?
ਕਿ ਅੱਜ ਇਸ ਉਮਰ 'ਚ ਬਾਦਲ ਸਾਹਿਬ ਨੇ ਜਿਹੜਾ ਸਭ ਤੋਂ ਵੱਡਾ ਅਵਾਰਡ ਹੁੰਦਾ ਹੈ ਭਾਰਤ ਰਤਨ ਦੇ ਬਾਅਦ ਪਦਮ ਵਿਭੂਸ਼ਣ, ਵਿਚਾਰੇ ਇਸ ਉਮਰ 'ਚ ਕਹਿੰਦੇ ਮੇਰੇ ਕੋਲ ਕੁਝ ਨਹੀਂ ਹੈ, ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਤੇ ਉਹਨਾਂ ਨੇ ਪਦਮ ਵਿਭੂਸ਼ਣ ਚੱਕ ਕੇ ਵੀ ਇਹਨਾਂ ਦੇ ਮੂੰਹ 'ਤੇ ਮਾਰਿਆ ਕਿ ਜੇ ਮੇਰੇ ਲੋਕਾਂ ਦੀ ਨਹੀਂ ਤੁਸੀਂ ਸੁਣ ਸਕਦੇ, ਆ ਕਿਹੋ ਜਿਹੀ ਸਰਕਾਰਾਂ ਜਿਨ੍ਹਾਂ ਲੋਕਾਂ ਨੂੰ ਉੱਤੇ ਇਹੋ ਜਿਹਾ ਤਸ਼ੱਦਦ ਕਰੀ ਜਾ ਰਹੇ।
ਉਹਨਾਂ ਨੇ ਜਿਹੜਾ ਪਦਮ ਵਿਭੂਸ਼ਣ ਅਵਾਰਡ ਵਾਪਸ ਕਰਨ ਦਾ ਅੱਜ ਫੈਸਲਾ ਲਿਆ, ਮੇਰੇ ਖਿਆਲ 'ਚ ਜਦੋਂ ਉਹ ਐਨਡੀਏ ਦਾ ਹਿੱਸਾ ਸੀ, ਐਨਡੀਏ ਦੇ ਵਿੱਚ ਸੀਨੀਅਰ ਮੋਸਟ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਗੱਲ ਨੂੰ ਕੋਈ ਟਾਲ ਨਹੀਂ ਸਕਦਾ ਸੀ। ਅਵਾਰਡ ਵਾਪਸ ਕਰਨ ਦੀ ਬਜਾਏ ਜੇ ਕਿਤੇ ਕਾਨੂੰਨ ਵਾਪਸ ਕਰਾਉਣ ਵਾਲੇ ਪਾਸੇ ਉਸ ਵੇਲੇ ਚਲੇ ਜਾਂਦੇ ਤਾਂ ਸ਼ਾਇਦ ਆਹ ਦਿਨ ਦੇਖਣੇ ਨਾ ਪੈਂਦੇ। ਜਦੋਂ ਆਰਡੀਨੈਂਸ ਆਇਆ ਸੀਗਾ 5 ਜੂਨ ਨੂੰ, ਤਾਂ ਉਹਨਾਂ ਦੀ ਜਿਹੜੀ ਨੂੰਹ ਰਾਣੀ ਹਰਸਿਮਰਤ ਕੌਰ ਉੱਥੇ ਵਿੱਚ ਮੌਜੂਦ ਸੀ, ਉਹਨਾਂ ਨੇ ਆ ਕੇ ਦੱਸਿਆ ਹੀ ਹੋਣਾ ਕਿ ਆਹ ਫੈਸਲਾ ਹੋ ਰਿਹਾ। ਤਾਂ ਉਦੋਂ ਤਾਂ 2.5 ਮਹੀਨੇ ਸਾਰਾ ਟੱਬਰ ਤਾਰੀਫਾਂ ਕਰੀ ਗਿਆ। ਜੇ ਕਿਤੇ ਅਵਾਰਡ ਵਾਪਸ ਕਰਨ ਦੀ ਬਜਾਏ ਕਾਨੂੰਨ ਵਾਪਸ ਕਰਾਉਣ ਵੱਲ, ਆਰਡੀਨੈਂਸ ਵਾਪਸ ਕਰਾਉਣ ਵੱਲ ਇਹਨਾਂ ਨੇ ਸੱਚੀ ਨੀਅਤ ਨਾਲ ਕੰਮ ਕੀਤਾ ਹੁੰਦਾ, ਨਾ ਉਹਨਾਂ ਨੂੰ ਅਵਾਰਡ ਵਾਪਸ ਕਰਨਾ ਪੈਂਦਾ ਤੇ ਨਾ ਹੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਹ ਜਿਹੜੇ ਦਿਨ ਜਿਹੜੇ ਨੇ ਉਹ ਦੇਖਣੇ ਪੈਂਦੇ। ਨੰਬਰ 2 ਤੇ ਜਿਹੜਾ ਤੁਸੀਂ ਕਹਿੰਦੇ ਹੋ ਖਿਡਾਰੀ, ਦੇਖੋ ਖਿਡਾਰੀਆਂ ਨੇ ਆਪਦੀਆਂ ਮੱਲਾਂ ਜਿਹੜੀਆਂ ਮਾਰੀਆਂ ਨੇ ਦੇਸ਼ ਵਾਸਤੇ, ਉਹਨਾਂ ਦੇ ਸਿਰ ਤੇ ਅਵਾਰਡ ਮਿਲੇ ਨੇ ਉਹਨਾਂ ਨੂੰ।
ਕਈ ਉਤਾਰ ਚੜ੍ਹਾਵਾਂ ਦੇ ਨਾਲ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਠੀਕ-ਠਾਕ ਚੱਲ ਰਿਹਾ ਸੀ, ਪਰ ਖੇਤੀ ਕਾਨੂੰਨਾਂ ਕਾਰਨ ਤੋੜ ਵਿਛੋੜਾ ਹੋ ਗਿਆ। ਅਕਾਲੀ ਦਲ ਨੂੰ ਕਿਸਾਨਾਂ ਦੇ ਗੁੱਸੇ ਅੱਗੇ ਝੁਕਣਾ ਪਿਆ। 17 ਸਤੰਬਰ ਨੂੰ ਹਰਸਿਮਰਤ ਕੌਰ ਬਾਦਲ ਨੇ ਮੋਦੀ ਕੈਬਨਿਟ ਤੋਂ ਅਸਤੀਫਾ ਦਿੱਤਾ। 26 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਨਾਲੋਂ ਨਾਤਾ ਤੋੜਿਆ ਤੇ ਅੱਜ ਪ੍ਰਕਾਸ਼ ਸਿੰਘ ਬਾਦਲ ਕਿਸਾਨਾਂ ਵਾਸਤੇ ਅਵਾਰਡ ਵਾਪਸ ਕਰਨ ਵਾਲੇ ਲੀਡਰਾਂ 'ਚੋਂ ਮੂਹਰੇ ਲੱਗ ਗਏ ਨੇ। ਇਹਨਾਂ ਦੇ ਪਿੱਛੇ ਸੁਖਦੇਵ ਸਿੰਘ ਢੀਂਡਸਾ ਨੇ ਵੀ ਪਦਮ ਭੂਸ਼ਣ ਨੂੰ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਹੈ। ਵੈਸੇ ਅਕਾਲੀ ਦਲ ਨਾਲੋਂ ਤੋੜ ਵਿਛੋੜੇ ਤੋਂ ਬਾਅਦ ਢੀਂਡਸਾ ਦੀ ਬੀਜੇਪੀ ਨਾਲ ਨੇੜਤਾ ਦੀਆਂ ਖਬਰਾਂ ਵੀ ਆਈਆਂ, ਪਰ ਕਿਸਾਨ ਅੰਦੋਲਨ ਨੇ ਪੂਰੀ ਸਿਆਸਤ ਹੀ ਬਦਲ ਦਿੱਤੀ।
ਪੀੜਾ ਨਾਲ ਇਹ ਕਹਿਣਾ ਪੈ ਰਿਹਾ ਕਿ ਜੋ ਕੁਝ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ, ਸਾਨੂੰ ਉਮੀਦ ਸੀ ਕਿ 2-2.25 ਮਹੀਨਿਆਂ ਤੋਂ ਚੱਲ ਰਿਹਾ ਸੰਘਰਸ਼, ਇਹਦੇ ਲਈ ਹਿੰਦੁਸਤਾਨ ਦੀ ਸਰਕਾਰ ਕੁਝ ਸੋਚ ਕੇ ਇਹਦਾ ਫੈਸਲਾ ਕਰੇਗੀ, ਕਿਸਾਨਾਂ ਨੂੰ ਸੈਟੀਸਫਾਈ ਕਰੇਗੀ। ਲੇਕਿਨ ਅੱਜ ਜੋ ਹਾਲਤ ਜਾ ਕੇ ਬਾਰਡਰ ਤੇ ਦੇਖਣ ਨੂੰ ਮਿਲਦੀ ਹੈ ਔਰ ਜਿਸ ਤਰ੍ਹਾਂ ਸਾਡੇ ਮਾਵਾਂ, ਧੀਆਂ, ਭੈਣਾਂ, ਬਜ਼ੁਰਗ ਔਰ ਨੌਜਵਾਨ ਬੱਚੇ ਬੈਠੇ ਹੈ, ਤੇ ਇਹਨੂੰ ਫਿਰ ਅਸੀਂ ਵੀ ਮੇਰਾ ਮਨ ਬਣਿਆ ਕਿ ਮੈਂ ਕੀ ਕਰਨਾ ਹੈ। ਪਦਮ ਭੂਸ਼ਣ ਸਰਕਾਰ ਨੇ ਦਿੱਤਾ ਸੀ, ਮੈਂ ਉਹ ਆਪਦਾ ਵਿਡਰਾ ਕਰ ਰਿਹਾ ਇਸ ਪ੍ਰੋਟੈਸਟ ਵਿੱਚ, ਔਰ ਤਾਂ ਕਿ ਸਰਕਾਰ ਅਜੇ ਵੀ ਸੋਚੇ ਕਿ ਉਹਨਾਂ ਦਾ ਕਿਸਾਨਾਂ ਦੇ ਸੈਟੀਸਫਾਈ ਕਰਨ ਲਈ ਔਰ ਉਹਨਾਂ ਦੇ ਕਾਨੂੰਨ ਵਾਪਸ ਲਵੇ ਜਾਂ ਸੈਟੀਸਫਾਈ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਵੀ ਪਦਮ ਸ਼੍ਰੀ ਵਾਪਸ ਮੋੜਨ ਦਾ ਐਲਾਨ ਕਰ ਦਿੱਤਾ ਹੈ। ਖੇਤੀ ਕਾਨੂੰਨ ਖਿਲਾਫ ਕਿਸਾਨ ਆਰ-ਪਾਰ ਦੀ ਲੜਾਈ ਲੜ ਰਹੇ ਨੇ। ਸਿਆਸਤਦਾਨਾਂ ਦੀ ਕਿਸਾਨ ਧਰਨਿਆਂ 'ਚ ਤਾਂ ਐਂਟਰੀ ਬੈਨ ਹੈ, ਪਰ ਆਪਣੇ ਹਿਸਾਬ ਦੇ ਨਾਲ ਇਹ ਵੀ ਸਮਰਥਨ ਵਾਲੀ ਪੋਲਿਟਿਕਸ ਕਰ ਰਹੇ ਨੇ।